ਵਿਉਂਤਬੰਦ ਤਰੀਕੇ ਦੇ ਨਾਲ ਤੇ ਨਾਦਰਸ਼ਾਹੀ ਫਰਮਾਨਾਂ ਦੇ ਨਾਲ ਰਾਜਾਂ ਦੇ ਅਧਿਕਾਰ ਖੋਹ ਰਹੀ ਹੈ, ਲੋਕਾਂ ਦੇ ਅਧਿਕਾਰ ਖੋਹ ਰਹੀ ਹੈ, ਸਾਰਾ ਕੁਝ ਸੈਂਟਰਲਾਈਜ਼ ਕੀਤਾ ਜਾ ਰਿਹਾ ਹੈ। ਜੰਮੂ ਕਸ਼ਮੀਰ ਦੇ ਵਿੱਚ ਯੂਟੀ ਬਣਾਤੀ, ਪੰਜਾਬ ਦੇ ਵਿੱਚ 50 ਕਿਲੋਮੀਟਰ ਤੱਕ, ਸਰਹੱਦ ਤੋਂ 50 ਕਿਲੋਮੀਟਰ ਤੱਕ ਬੀਐਸਐਫ ਖੜੀ ਕਰਤੀ, ਜਿਹਦੇ ਨਾਲ ਲਗਭਗ ਅੱਧਾ ਪੰਜਾਬ ਉਹਨਾਂ ਦੇ ਕਬਜ਼ੇ 'ਚ ਆ ਗਿਆ। ਪੰਜਾਬ ਦਾ ਅਦਾਰਾ ਬੀਬੀਐਮਬੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਇਹਨਾਂ ਨੇ ਕਬਜ਼ਾ ਕਰ ਲਿਆ। ਹੁਣ ਇਹ punjab university ਦੇ ਕਬਜ਼ਾ ਕਰਨ ਦੀ ਸਾਜ਼ਿਸ਼ ਦੇ ਨਾਲ punjab university ਦੇ ਵਿੱਚ ਖਲਲ ਪਾ ਰਹੇ। punjab university ਦਾ ਹਰ ਪਰਿਵਾਰ ਦੇ ਵਿੱਚ ਬੰਦਾ ਬੈਠਾ ਜਿਹੜਾ ਇੱਥੋਂ ਤਿਆਰ ਹੋ ਕੇ ਗਿਆ। punjab university ਸਾਡੀ ਮਾਂ ਹੈ। ਇਸ ਨੇ ਦੇਸ਼ ਨੂੰ ਦੋ ਪ੍ਰਧਾਨ ਮੰਤਰੀ ਦਿੱਤੇ, ਸਰਦਾਰ ਮਨਮੋਹਨ ਸਿੰਘ ਜੀ ਤੇ ਆਈ ਕੇ ਗੁਜਰਾਲ ਸਾਹਿਬ। ਦੇਸ਼ ਦਾ ਰਾਸ਼ਟਰਪਤੀ ਸ਼ੰਕਰ ਦਿਆਲ ਸ਼ਰਮਾ ਜੀ ਇੱਥੋਂ ਪੜ੍ਹੇ ਹੋਏ, ਸੋ ਆਪੋਜੀਸ਼ਨ ਲੀਡਰ ਇੱਥੋਂ ਪੜ੍ਹੇ ਹੋਏ, ਐਮਪੀ, ਐਮਐਲਏ, ਮੁੱਖ ਮੰਤਰੀ ਇਸ ਜਿਹੜੀ ਹੈ ਯੂਨੀਵਰਸਿਟੀ ਨੇ ਦਿੱਤੇ। ਇਸ ਨੂੰ ਕਿਸੇ ਤਰ੍ਹਾਂ ਵੀ ਅਸੀਂ ਘਟਦਾ ਨਹੀਂ ਦੇਖ ਸਕਦੇ। ਕੇਂਦਰ ਸਰਕਾਰ ਦੀਆਂ ਸਾਜ਼ਿਸ਼ਾਂ ਕਾਮਯਾਬ ਨਹੀਂ ਹੋਣ ਦਿਆਂਗੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸੁੱਤੇ ਨਾ ਪਓ। punjab university ਲੁੱਟੀ ਜਾ ਰਹੀ ਹੈ। ਸਾਡੀ ਮਾਂ ਹੈ punjab university. ਤੁਸੀਂ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਬੁਲਾਓ ਤੇ ਇਸ ਦੇ ਖਿਲਾਫ ਖੜੇ ਹੋ। ਧੰਨਵਾਦ।